ਸਤਿ ਸ਼੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਅੱਜ ਅਸੀਂ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਵੀ ਜਿਵੇਂ ਆਪਣਾ ਅੱਡ ਰੰਗ ਦੀ ਚੁੰਨੀ ਹੁੰਦੀ ਆ ਤੇ ਅੱਡ ਰੰਗ ਦਾ ਸੂਟ ਹੁੰਦਾ, ਉਹਨਾਂ ਦੋਨਾਂ ਨੂੰ ਆਪਾਂ ਕਿਸ ਤਰ੍ਹਾਂ ਮੈਚਿੰਗ ਕਰ ਸਕਦੇ ਹਾਂ ਵੀ ਸੂਟ ਦੇ ਨਾਲ ਉਹ ਚੁੰਨੀ ਲੈਤੀ ਜਾਵੇ ਜਿਹੜੀ ਅੱਡ ਰੰਗ ਦੀ ਆ, ਉਹਨੂੰ ਕਿਵੇਂ ਆਪਾਂ ਮੈਚਿੰਗ ਕਰਾਂਗੇ, ਉਹਦਾ ਕੀ ਤਰੀਕਾ। ਤੁਸੀਂ ਵੀਡੀਓ ਨਾਲ ਬਣੇ ਰਹੋ, ਸਕਿੱਪ ਨਾ ਕਰਿਓ, ਸਾਰੀ ਵੀਡੀਓ ਦੇਖਿਓ। ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਉਹ ਤਰੀਕਾ ਦਿਖਾਵਾਂਗੇ ਵੀ ਆਪਾਂ ਅੱਡ ਰੰਗ ਦੀ ਚੁੰਨੀ ਨੂੰ ਸੂਟ ਦੇ ਨਾਲ, ਅੱਡ ਰੰਗ ਦੇ ਸੂਟ ਨਾਲ ਕਿੱਦਾਂ ਮੈਚ ਕਰ ਸਕਦੇ ਹਾਂ। ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਦੱਬਿਓ। ਬੈਲ ਆਈਕਨ ਦੇ ਨਾਲ ਨੋਟੀਫਿਕੇਸ਼ਨ ਤੁਹਾਡੇ ਚੈਨਲ ਤੱਕ ਤੁਰੰਤ ਆਊਗਾ। ਤੇ ਲਾਈਕ ਵੀ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ। ਤੇ ਇੰਨਾ ਕਹਿੰਦਾ ਹੋਇਆ ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਮੈਂ ਤੁਹਾਨੂੰ ਦਿਖਾਉਣਾ ਅੱਡ ਰੰਗ ਦੀ ਚੁੰਨੀ ਤੇ ਅੱਡ ਰੰਗ ਦੇ ਸੂਟ ਨੂੰ ਆਪਾਂ ਕਿਸ ਤਰੀਕੇ ਨਾਲ ਮੈਚ ਕਰ ਸਕਦੇ ਹਾਂ। ਆਹ ਤੁਹਾਡੇ ਸਾਹਮਣੇ ਚੁੰਨੀ ਪਈ ਹੈ ਜੀ, ਜਿਹਦਾ ਪਿਸਤਾ ਕਲਰ ਆ, ਤੇ ਆਹ ਸੂਟ ਹੈਗਾ ਆਪਣਾ ਅਨੀਅਨ ਪੀਚ।
ਚਾਰ
ਤੇ ਤੁਸੀਂ ਦੇਖ ਸਕਦੇ ਹੋ ਦੋਨਾਂ ਦੇ ਰੰਗ ਦਾ ਕਿਤੇ ਵੀ ਨੇੜੇ ਤੇੜੇ ਨਹੀਂ ਮੇਲ ਖਾਂਦਾ। ਆਪਾਂ ਨੇ ਇਹ ਚੁੰਨੀ ਇਸ ਸੂਟ ਦੇ ਨਾਲ ਲੈਣੀ ਕਰਨੀ ਆ ਤੇ ਆਪਾਂ ਇਹਨਾਂ ਦੀ ਕਿਵੇਂ ਮੈਚਿੰਗ ਕਰਾਂਗੇ, ਹੈ ਨਾ। ਤੇ ਆਹ ਚੁੰਨੀ ਦੇ ਉੱਤੇ ਆਪਾਂ ਨੇ ਆਹ ਪਹਿਲਾਂ ਗੋਟਾ ਪੱਟੀ, ਇਹਨੂੰ ਟਿਸ਼ੂ ਵੀ ਕਿਹਾ ਜਾਂਦਾ, ਇਹਦੇ ਉੱਤੇ ਇਹ ਲਗਾਇਆ ਤੇ ਹਾਂ, ਜਿਹਦੇ ਨਾਲ ਗੋਟਾ ਵੀ ਲਾਇਆ ਗਿਆ।
ਵਿਦ ਗੋਟਾ ਵੀ ਲਗਾਇਆ ਇਹਦੇ। ਇਹ ਦੋਨੋਂ ਸਾਈਡ ਲੈਤੀ ਜਾ ਸਕਦੀ ਹੈ, ਜੇ ਇਸ ਸਾਈਡ ਲੈਣੀ ਤਾਂ ਇਸ ਸਾਈਡ ਵੀ ਲੈਤੀ ਜਾ ਸਕਦੀ ਹੈ, ਇਸ ਸਾਈਡ ਵੀ ਲੈਤੀ ਜਾ ਸਕਦੀ ਹੈ।
ਹਾਂ, ਮਤਲਬ ਇਹ ਚੁੰਨੀ ਦੋਨੋਂ ਸਾਈਡ ਕੰਮ ਕਰੂਗੀ।
ਦੋ ਸਾਈਡ ਵਾਲੀ ਚੁੰਨੀ ਬਣਾਈ ਹੈ ਇਹ।
ਹਾਂ, ਇਸ ਨੂੰ ਆਪਾਂ ਦੋ ਪਾਸੇ ਵੀ ਲੈ ਸਕਦੇ ਹਾਂ। ਤੇ ਇਹਦਾ ਕੀ ਤਰੀਕਾ ਵੀ ਆਹ ਆਪਾਂ ਚੁੰਨੀ ਨੂੰ ਨਾ ਸੂਟ ਨਾਲ ਮੇਲ ਕਰਾਂਗੇ। ਇਹ ਸੂਟ 'ਤੇ ਵੀ ਆਪਾਂ ਇਹੀ ਟਿਸ਼ੂ ਲਾਵਾਂਗੇ। ਇਹ ਆਪਣਾ ਨਾਭੀ ਕਲਰ ਆ ਨਾ ਇਹ?
ਹਾਂ, ਇਹ ਨਾਭੀ ਮੈਂ
ਨਾਭੀ ਕਲਰ ਦਾ ਇਹ ਆਪਾਂ ਗੋਟਾ ਪੱਟੀ ਆ, ਇਹਨੂੰ ਟਿਸ਼ੂ ਵੀ ਕਿਹਾ ਜਾਂਦਾ ਹੈ ਨਾ। ਇਹਨੂੰ ਸੂਟ 'ਤੇ ਇੱਦਾਂ ਲਾਇਆ ਜਾਊਗਾ। ਇਹ ਕਿੱਥੇ ਕਿੱਥੇ ਲਾਵੇਂਗੇ ਅਮਨ ਸੂਟ 'ਤੇ?
ਇਹ ਚਾਕਾਂ ਤੇ ਲਾਉਣਾ,
ਕਿ ਰੇਤ 'ਤੇ ਨਹੀਂ ਲੱਗਦਾ?
ਘੇਰੇ ਤੇ ਲਾਉਂਗੀ, ਉਹ ਥੋੜਾ ਜਿਹਾ ਇਹਦੇ ਨਾਲ ਮੇਲ ਖਾਂਦੀ ਹੋਰ ਚੀਜ਼ ਆ। ਉਹ ਲਾਉ, ਬਾਹਾਂ ਤੇ ਮੈਂ ਲਾਤਾ,
ਤੇ ਬਾਹਾਂ 'ਤੇ ਦਿਖਾਇਓ।
ਘੇਰੇ ਤੇ ਐਵੇਂ ਲਾਵਾਂਗੀ ਜਿਵੇਂ ਆ ਬਾਹਾਂ ਤੇ ਲਾਇਆ ਆਹ ਚੀਜ਼।
ਆ ਦੇਖੋ, ਘੇਰੇ 'ਤੇ ਬਿਲਕੁਲ ਇਹ ਜਿਵੇਂ ਆਪਾਂ ਪਾਈਪਿੰਗ ਲਾਉਂਦੇ ਨਾ, ਉਸ ਤਰ੍ਹਾਂ ਲਾਇਆ ਗਿਆ ਇਹ।
ਇਹ ਚਾਕਾਂ ਤੇ ਵੀ ਇਹੀ ਲਾਉਣਾ, ਇਹ ਚਾਕਾਂ ਤੇ ਵੀ ਲਾਉਣਾ।
ਹਾਂ, ਬਿਲਕੁਲ ਬਰੀਕ ਬਰੀਕ।
ਇਹ ਬਾਹਾਂ ਨੇ ਇਹਦੀਆਂ।
ਤੇ ਬਾਕੀ ਆਪਾਂ ਇਸ ਵਿੱਚ ਤੁਹਾਨੂੰ ਇਹ ਵੀ ਦਿਖਾਵਾਂਗੇ ਵੀ ਇਹਨੂੰ ਲਾਉਣ ਦਾ ਤਰੀਕਾ ਕੀ ਆ, ਆਪਾਂ ਕਿਵੇਂ ਲਾ ਸਕਦੇ ਹਾਂ। ਤੁਸੀਂ ਵੀਡੀਓ ਨੂੰ ਸਕਿੱਪ ਨਾ ਕਰਿਓ, ਸਾਰੀ ਵੀਡੀਓ ਦੇਖਿਓ। ਤੇ ਹੁਣ ਅਮਨ ਲਾਉਣਗੇ ਸੂਟ 'ਤੇ।
ਲਓ ਜੀ, ਇਹ ਆਪਣਾ ਗੋਟਾ ਚੌਰਸ ਦੀ, ਇਹਦੇ 'ਚ ਡੋਰੀ ਨਹੀਂ ਪਾਈ ਹੋਈ ਸੀ ਆਪਾਂ ਨੇ, ਇਹਦੇ 'ਚ ਡੋਰੀ ਪਾਉਣੀ ਆ ਵੀ ਪਾਈਪਿੰਗ ਇਹਦੀ ਸੋਹਣੀ ਜਿਹੀ ਬਣ ਜੇ, ਨਹੀਂ ਇਹ ਨਾਲ ਚੀਪੀ ਚੀਪੀ ਜਿਹੀ ਪਾਈਪਿੰਗ ਬਣਨੀ ਸੀ, ਤਾਂ ਕਰਕੇ ਇਹਦੀ ਇੱਕ ਸਾਈਡ ਆਪਾਂ ਨੇ ਉਧੇੜ ਲਈ, ਇੱਕ ਸਾਈਡ ਇਹਦੀ ਉਸ ਤਰ੍ਹਾਂ ਹੀ ਰੱਖ ਲਈ। ਆਹ ਚੀਜ਼ ਦੇ ਵਿੱਚ ਆਪਾਂ ਇਹਦੇ 'ਚ ਡੋਰੀ ਪਾਵਾਂਗੇ, ਜਿਹੜੀ ਪਾਈਪਿੰਗ ਵਾਲੀ ਡੋਰੀ ਹੁੰਦੀ ਆ।
ਇਹ ਵਾਲੀ ਡੋਰੀ ਪਾਉਣੀ ਆਪਾਂ ਨੇ ਇਹਦੇ ਵਿੱਚ ਇਸ ਤਰ੍ਹਾਂ, ਫਿਰ ਇਹਦੀ ਪਾਈਪਿੰਗ ਵਧੀਆ ਬਣੂਗੀ ਇੱਥੋਂ ਅੱਛੀ ਜੀ।
ਹਾਂ, ਮਤਲਬ ਵਧੀਆ ਤਰੀਕੇ ਨਾਲ ਲੱਗ ਜੂ, ਬਿਲਕੁਲ ਪਾਈਪਿੰਗ ਦੀ ਤਰ੍ਹਾਂ।
ਲਓ ਸੀਨ ਲਾ ਲਈ ਆਪਾਂ ਇਹਦੇ ਤੇ ਪਾ ਕੇ ਡੋਰੀ। ਲਓ ਜੀ, ਆਪਾਂ ਐਵੇਂ ਇਹਦੇ 'ਚ ਡੋਰੀ ਫਿੱਟ ਕਰਾਂਗੇ ਜਿਹਦੇ ਨਾਲ ਵੀ ਇਹਦੀ ਪਾਈਪਿੰਗ ਸੋਹਣੀ ਸੋਹਣੀ ਬਣ ਜੇ। ਇਹ ਸਿੰਗਲ ਪੈਰ ਨਾਲ ਡੋਰੀ ਲਾਉਣੀ ਪੈਂਦੀ ਹੈ ਇਹਦੇ 'ਚ। ਪਾਈਪਿੰਗ ਵੀ ਸਿੰਗਲ ਪੈਰ ਨਾਲ ਬਹੁਤ ਸੋਹਣੀ ਬਣ ਜਾਂਦੀ ਹੈ ਜੇ ਆਪਾਂ ਸੂਟ 'ਤੇ ਵੀ ਪਾਈਪਿੰਗ ਲਾਈਏ, ਸਿੰਪਲ ਪਾਈਪਿੰਗ। ਪਲੇਨ 'ਚ ਵੀ ਆਉਂਦੀ ਹੈ, ਟਿਸ਼ੂ ਆਉਂਦਾ ਗਾ ਪਲੇਨ ਦੇ ਵਿੱਚ, ਇਹਦੇ ਉੱਤੇ ਗੋਟੇ ਪੱਟੀ ਦਾ ਵਰਕ ਕੀਤਾ ਹੋਇਆ, ਗੋਟਾ ਲਾਇਆ ਹੋਇਆ ਉੱਪਰ। ਪਲੇਨ 'ਚ ਵੀ ਮਿਲ ਜਾਂਦਾ ਇਹ, ਉਹ 'ਚ ਵੀ ਡੋਰੀ ਪਾਉਣੀ ਪੈਂਦੀ ਆਪਾਂ ਨੂੰ ਜੇ ਲਾਉਣਾ ਹੋਵੇ, ਚੌੜੀ ਪੱਟੀ ਲਾਉਣੀ ਹੋਵੇ ਸੂਟ 'ਤੇ।
ਇਸ ਤਰ੍ਹਾਂ ਆਪਾਂ ਇਹਨੂੰ ਗੋਟੇ ਨੂੰ ਇੱਕ ਪਾਸਿਓਂ ਉਧੇੜ ਕੇ ਉਹਦੇ ਵਿੱਚ ਇਹ ਪਾਈਪਿੰਗ ਵਾਲਾ ਧਾਗਾ ਪਾ ਕੇ ਫਿਰ ਉਸ ਤੋਂ ਬਾਅਦ ਆਪਾਂ ਸੂਟ 'ਤੇ ਇਹਨੂੰ ਪਾਈਪਿੰਗ ਦੀ ਤਰ੍ਹਾਂ ਲਾ ਦਾਂਗੇ,
ਇਹ ਐਵੇਂ ਬਣੀ ਜਾਂਦੀ ਆ, ਵੱਟ ਜੀ ਬਣ ਜੂਗੀ ਇਹਦੀ ਸੋਹਣੀ ਸੋਹਣੀ।
ਫਿਰ ਇਹ ਵਧੀਆ ਲੱਗ ਜਾਂਦੀ ਆ।
ਚਲੋ ਆਪਾਂ ਤੁਹਾਨੂੰ ਲਾ ਕੇ ਦਿਖਾਵਾਂਗੇ ਹੁਣ ਸੂਟ 'ਤੇ ਵੀ ਕਿਵੇਂ ਲੱਗਦੀ ਹੈ ਇਹ। ਪਹਿਲਾਂ ਇਹਨੂੰ ਆਪਾਂ ਬਣਾ ਲਈਏ ਸਾਰੀ ਨੂੰ। ਲਓ ਜੀ, ਆਪਾਂ ਨੇ ਨਿਸ਼ਾਨੀ ਲਾ ਲਈ ਜਿੰਨਾ ਆਪਾਂ ਨੇ ਇਹਦਾ ਘੇਰਾ ਮੋੜਨਾ ਸੂਟ ਦਾ, ਤੇ ਆਪਾਂ ਇਹ ਨਿਸ਼ਾਨੀ ਦੇ ਉੱਪਰ ਪਾਈਪਿੰਗ ਨੂੰ ਰੱਖਾਂਗੇ, ਗੋਟਾ ਪੱਟੀ ਨੂੰ, ਤੇ ਇਹਦੀ ਬਹੁਤ ਸੋਹਣੀ ਪਾਈਪਿੰਗ ਬਣੂਗੀ।
ਇਹ ਆਪਦਾ ਸੂਟ ਆ ਤਾਂ ਸੋਹਣੀ ਬਣੂਗੀ ਹੈਂ।
ਹਾਂ, ਤਾਂ ਕਰਕੇ ਆਪਦਾ ਸੂਟ ਤਾਂ ਕਰਕੇ ਸੋਹਣੀ ਸੋਹਣੀ ਬਣੂਗੀ। ਨਹੀਂ, ਮੈਨੂੰ ਸੋਹਣੀ ਵੀ ਜ਼ਿਆਦਾ ਲੱਗਦੀ, ਤਾਂ ਹੀ ਸੋਹਣੀ ਸੋਹਣੀ ਕਹੀ ਜਾਂਦੀ।
ਇਹ ਸੋਹਣੀ ਹੈ ਇਹ।
ਇਹ ਸੋਹਣੀ ਹੈ,
ਮੈਂ ਵੈਸੇ ਗੱਲ ਤਾਂ ਮੈਨੂੰ ਨਹੀਂ ਵੈਸੇ ਬੈਠੀ ਫਿੱਟ ਬੈਠੀ ਦੀ ਐ।
ਪਰ ਮੈਨੂੰ ਸੋਹਣੀ ਲੱਗੀ ਨਾ ਇਹ।
ਇਹਨੂੰ ਆਪਾਂ ਇਸ ਤਰ੍ਹਾਂ ਲਾ ਸਕਦੇ ਹਾਂ, ਪਹਿਲਾਂ ਨਿਸ਼ਾਨੀ ਲਾ ਕੇ ਇਹ ਘੇਰਾ ਹੁਣ ਹੈ ਨਾ
ਇਹ ਹਾਂ, ਚਾਕ ਨੇ ਇਹ ਲੰਬੇ।
ਚਾਕ, ਫਿਰ ਉਹਨਾਂ ਇਹਨੂੰ ਐ ਮੋੜਿਆ ਜਾਊਗਾ,
ਇਹ ਕੱਪੜਾ ਆਪਾਂ ਕੱਟ ਵੀ ਸਕਦੇ ਹਾਂ ਜੇ ਆਪਾਂ ਨੇ ਕੱਟਣਾ ਹੋਵੇ, ਨਹੀਂ ਆਪਾਂ ਮੈਂ ਤਾਂ ਵਿੱਚ ਫੋਲਡ ਕਰ ਦੂੰਗੀ।
ਕਿਉਂ ਕਈ ਵਾਰ ਕੱਲ੍ਹ ਨੂੰ ਇਹ ਖੁੱਲ੍ਹਾ ਖਾਲਾ ਕਰਨ ਦਾ ਵੀ ਕੰਮ ਆ ਜਾਂਦਾ।
ਹਾਂ, ਫੇਰ ਵੀ ਖੁੱਲ੍ਹਾ ਹੁੰਦਾ ਜੇ ਕੱਪੜਾ ਹੋਵੇ ਵਿੱਚ।
ਹਾਂ, ਜ਼ਿਆਦਾਤਰ ਤਾਂ ਨਾ ਕੱਟਣ ਦਾ ਫਾਇਦਾ ਨਹੀਂ ਹੈਗਾ, ਉਹਨੂੰ ਮੋੜ ਹੀ ਲਓ। ਕਈ ਵਾਰ ਕੁਛ ਨਹੀਂ ਪਤਾ ਹੁੰਦਾ,
ਟੇਲਰ ਤਾਂ ਜ਼ਿਆਦਾਤਰ ਕੱਟ ਦਿੰਦੇ ਨੇ
ਕਿਉਂਕਿ ਉਹਨਾਂ ਨੂੰ ਤਾਂ ਐਂ ਹੁੰਦਾ ਨਾ ਜੇ ਬੰਦੇ ਦਾ ਸੂਟ ਨਿਕੰਮਾ ਹੋ ਜਾਊਗਾ, ਮੰਨ ਕੇ ਚੱਲ ਉਹਦੇ ਕੰਮ ਨਹੀਂ ਆਊਗਾ, ਫੇਰ ਹੀ ਸਾਥੋਂ ਨਵਾਂ ਕਰਵਾਊ।
ਇਹ। ਫਿਰ ਹੁਣ ਮੈਂ ਤਾਂ ਆਇਆ ਵੀ ਮੇਰਾ ਆਪਦਾ ਸੂਟ ਮੈਂ
ਕਿਉਂ ਬੰਦੇ ਦਾ ਪਤਾ ਨਹੀਂ ਹੁੰਦਾ ਕਦੋਂ ਮੋਟਾ ਹੋ ਜੇ, ਕਦੋਂ ਪਤਲਾ ਹੋ ਜੇ।
ਕੱਟਦੀ ਨਹੀਂ ਹੈਗੀ।
ਇਹ ਸਿਉਣੇ ਦੇ ਦੋਨਾਂ ਸਾਈਡਾਂ ਤੇ ਮਾਰਨੀ ਪੈਂਦੀ ਆ ਜਾਂ ਇੱਕ ਸਾਈਡ ਤੇ?
ਨਾ, ਇੱਕ ਸਾਈਡ ਤੇ, ਇੱਧਰਲੀ ਸਾਈਡ ਦਾ,
ਇੱਕ ਸਾਈਡ ਫੋਲਡ ਕਰਨ ਵੇਲੇ ਲੱਗ ਵੱਜ ਜੂਗੀ।
ਇੱਧਰਲੀ ਸਾਈਡ ਤਾਂ ਇਹਦੀ ਤਰਪਾਈ ਹੋ ਜੂਗੀ।
ਠੀਕ ਆ।
ਇਹਨੂੰ ਐ ਨਾਲ ਮੋੜ ਦਾਂਗੇ ਆਪਾਂ, ਇਹ ਵਿੱਚ ਮੁੜ ਜੂ ਤੇ ਇਹ ਚੀਜ਼ ਐਵੇਂ ਬਾਹਰ ਹੀ ਰਹਿ ਜੂਗੀ।
ਇਸ ਤਰ੍ਹਾਂ ਦੇਖੋ,
ਜਿਵੇਂ ਚੁੰਨੀ ਤੇ ਲਾਈ ਹੋਈ ਆਪਾਂ, ਸੇਮ ਉਵੇਂ ਹੀ ਲੱਗੂਗੀ।
ਫਿਰ ਇਹ ਦੇਖੋ, ਇੱਦਾਂ ਪਾਈਪਿੰਗ ਦੀ ਤਰ੍ਹਾਂ ਕੰਮ ਕਰੂਗੀ ਇਹ।
ਦੇਖੋ, ਇਹ ਡੋਰੀ ਪਾਉਣ ਕਰਕੇ ਇੰਨੀ ਸੋਹਣੀ ਬਣ ਗਈ।
ਹਾਂ, ਬਾਕੀ ਉਰੇ ਆਹ ਗੋਲਾਈ ਹੋ ਗਈ ਨਾ ਇਹਦੀ, ਐ ਜਿਵੇਂ ਪਾਈਪਿੰਗ ਹੁੰਦੀ ਆ, ਉਹ ਆਪਾਂ ਜਿਹੜਾ ਡੋਰੀ ਪਾਈ ਸੀਗੀ।
ਜਿਹੜੀ ਮੈਂ ਬਾਹਾਂ ਤੇ ਲਾਈ ਆ, ਉਹ 'ਚ ਮੈਂ ਡੋਰੀ ਪਾਉਣੀ ਭੁੱਲ ਗਈ, ਉਹ ਤਾਂ ਕਰਕੇ ਥੋੜੀ ਜਿਹੀ ਦਬਮੀ ਜਿਹੀ ਰਹਿ ਗਈ।
ਇਹ ਸੋਹਣੀ ਹੋ ਗਈ।
ਇਹ ਹਾਂ, ਇਹ ਸੋਹਣੀ ਹੋ ਗਈ। ਇਸ ਤਰ੍ਹਾਂ ਆਪਾਂ ਮੈਚਿੰਗ ਕਰ ਸਕਦੇ ਹਾਂ ਸੂਟ ਦੀ ਉਹਦੇ ਨਾਲ, ਦੁਪੱਟੇ ਨਾਲ।
ਹਾਂ, ਜਿਵੇਂ ਆਪਾਂ ਨੇ ਦੇਖੋ ਦੁਪੱਟੇ ਤੇ ਵੀ ਉਹ ਲਾਈ ਆ ਗੋਟਾ ਪੱਟੀ ਆਹ ਕਲਰ ਦੀ ਹੈ ਨਾ, ਤੇ ਜਦ ਕਿ ਦੁਪੱਟਾ ਪਿਸਤਾ ਕਲਰ ਦਾ ਸੀਗਾ, ਤੇ ਇਹਦੇ ਉੱਤੇ ਵੀ ਆਪਾਂ ਉਹੀ ਸੇਮ ਗੋਟਾ ਪੱਟੀ ਲਾਈ ਆ। ਜਿਹੜੀ ਇਹ ਗੋਟਾ ਪੱਟੀ ਲਾਈ ਆ ਤੇ ਉਧਰ ਚੁੰਨੀ ਤੇ ਗੋਟਾ ਪੱਟੀ ਲਾਈ ਆ, ਇਹਨਾਂ ਦੋਨਾਂ ਕਲਰ ਕੰਬੀਨੇਸ਼ਨ ਕਰਕੇ ਹੈ ਨਾ ਇਹ ਸੂਟ ਤੇ ਚੁੰਨੀ ਦਾ ਮੇਲ ਹੋ ਜਾਊਗਾ, ਕਿਉਂਕਿ ਆਹ ਜਿਹੜੀ ਗੋਟਾ ਪੱਟੀ ਲਾਈ ਆ ਨਾ ਇਹ ਸੇਮ ਆ, ਇਸੇ ਗੋਟਾ ਪੱਟੀ ਕਰਕੇ ਦੋਨਾਂ ਦੀ ਮੈਚਿੰਗ ਹੋ ਜਾਊਗੀ। ਇਹ ਤਰੀਕਾ ਅੱਡ ਰੰਗ ਦੀ ਚੁੰਨੀ ਨੂੰ ਆਪਾਂ ਨਾ ਅੱਡ ਰੰਗ ਦੇ ਸੂਟ ਨਾਲ ਕਿੱਦਾਂ ਮੈਚ ਕਰ ਸਕਦੇ ਹਾਂ ਇਸ ਤਰ੍ਹਾਂ।
ਸਹੀ ਲਾਉਣ ਵਾਸਤੇ ਜਿਵੇਂ ਹੁਣ ਆ ਇਹਦੇ ਤੇ ਆਪਾਂ ਨੇ ਨਿਸ਼ਾਨੀ ਬਣਾਈ ਹੋਈ ਆ, ਆਪਾਂ ਇਹਨੂੰ ਚੌਕ ਨਾਲ ਹਾਈਲਾਈਟ ਕਰ ਦਿੰਦੇ ਆ। ਐਵੇਂ ਸਿੱਧੀ ਸਿੱਧੀ ਨਿਸ਼ਾਨੀ ਲੱਗੀ ਹੋਈ ਹੋਊਗੀ ਤਾਂ ਆਪਾਂ ਇਹਨੂੰ ਸਹੀ ਤਰੀਕੇ ਨਾਲ ਲਾ ਸਕਦੇ ਹਾਂ। ਕਈ ਵਾਰ ਆਪਾਂ ਬਿਨਾਂ ਨਿਸ਼ਾਨੀ ਤੋਂ ਲਾਉਣ ਲੱਗ ਜਾਂਦੇ ਹਾਂ। ਹੁਣ ਇਹ ਸਿਲਕੀ ਸਿਲਕੀ ਕੱਪੜਾ ਗਾ, ਤਾਂ ਕਰਕੇ ਇਹ ਤਿਲਸ ਕੇ ਨਾ ਥੋੜਾ ਟੇਢਾ ਵਿੰਗਾ ਵੀ ਹੋ ਜਾਂਦਾ। ਇਸ ਕਰਕੇ ਨਿਸ਼ਾਨੀ ਲਾਉਣੀ ਜ਼ਰੂਰੀ ਹੈ, ਨਿਸ਼ਾਨੀ ਲਾ ਕੇ ਪਾਈਪਿੰਗ ਲਾਉਣੀ ਚਾਹੀਦੀ ਹੈ।
ਚਾਹੇ ਆਪਾਂ ਕੰਮ ਦੇ ਵਿੱਚ ਜਿੰਨੇ ਵੀ ਜਾਣਕਾਰ ਹੋਈਏ, ਪਰ ਨਿਸ਼ਾਨੀ ਜ਼ਰੂਰ ਲਾਓ, ਕਿਉਂ ਜਾਣਕਾਰ ਤੋਂ ਵੀ ਗਲਤੀ ਹੋ ਜਾਂਦੀ ਆ।
ਤੇ ਹੁਣ ਇਹਨੂੰ ਆਪਾਂ ਇੱਧਰੋਂ ਫੋਲਡ ਕਰ ਲਾਂਗੇ,
ਗਲਤ ਹੋਣ ਨਾਲੋਂ ਤੁਸੀਂ ਆਪਾਂ ਨਿਸ਼ਾਨੀ ਹੀ ਲਾ ਲਓ।
ਇੱਥੋਂ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਲਾਂਗੇ। ਇੱਥੋਂ
ਇਹ ਕੀ ਆ ਹੁਣ, ਕੀ ਉਹ ਆ ਚੱਕ ਆ?
ਇਹ ਚਾਕ ਹੀ ਨੇ, ਇਸ ਤਰ੍ਹਾਂ ਫੋਲਡ ਕਰਕੇ ਆਪਾਂ ਕੱਟਦੇ ਨਹੀਂ ਹੈਗੇ ਇਹਨੂੰ, ਇੱਦਾਂ ਲਾ ਲਾਂਗੇ। ਆ ਇਸ ਤਰ੍ਹਾਂ ਆਹ ਚੀਜ਼ ਬਣ ਜੂਗੀ ਇਹਦੇ ਅੰਦਰਲੀ ਸਾਈਡ, ਚਾਕਾਂ ਦੇ ਅੰਦਰਲੀ ਸਾਈਡ ਇਸ ਤਰ੍ਹਾਂ।
ਜੇ ਪੂਰੀ ਪੂਰੀ ਹੋਵੇ ਵੀ ਫਿਰ ਕੱਟੀ ਜਾ ਸਕਦੀ ਹੈ ਇਹ,
ਹਾਂ, ਕੱਟ ਕੇ ਵੀ ਲੱਗ ਸਕਦੀ ਆ।
ਜੇ ਪੂਰੀ ਪੂਰੀ ਹੋਵੇ।
ਹਾਂ,
ਜੇ ਵੱਧ ਹੋਵੇ ਆਪਾਂ ਇਸ ਤਰ੍ਹਾਂ ਮੋੜ ਸਕਦੇ ਹਾਂ, ਜਿਵੇਂ ਆਪਾਂ, ਹਾਂ, ਜਿਵੇਂ ਆਪਾਂ ਸੂਟ ਦੀ ਗੱਲ ਕਰੀ ਸੀ ਨਾ ਵੀ ਕੱਟਣ ਦੀ ਬਜਾਏ ਆਪਾਂ ਵਿੱਚ ਮੋੜ ਦਿਓ।
ਐ ਵੀ ਐਵੇਂ ਮੋੜੀ ਹੋਈ ਸੋਹਣੀ ਲੱਗਦੀ ਆ।
ਹੁਣ ਇਹਨੂੰ ਆਪਾਂ ਇੱਥੋਂ ਸ਼ੁਰੂ ਕਰ ਲਾਂਗੇ।
ਇਹ ਤੋਂ ਬਾਅਦ ਇਹਦੇ ਸੈਂਟਰ ਤੋਂ ਨਾ ਲਿਜਾਂਦੇ ਹੋਏ ਆਪਾਂ ਇਹਤੇ ਸਿਉਣ ਮਾਰ ਦਾਂਗੇ।
ਲੱਗ ਤਾਂ ਡਬਲ ਪੈਰ ਨਾਲ ਵੀ ਜਾਂਦੀ ਹੈ, ਪਰ ਐ ਵੀ ਸਿੰਗਲ ਪੈਰ ਨਾਲ ਸਫਾਈ ਵਧੀਆ ਆ ਜਾਂਦੀ ਹੈ।
ਵਧੀਆ ਲੱਗ ਜਾਂਦੀ ਹੈ।
ਇਹ ਹੁਣ ਜਿੱਥੇ ਆਪਣੀ ਇਹਦੀ ਲਾਈਨ ਲਾਈ ਹੋਈ, ਆਪਾਂ ਉੱਥੇ ਆਪਾਂ ਸੀਨ ਲਾ ਲਾਂਗੇ।
ਉਹ ਲਾਈਨਿੰਗ ਦੇ ਅਕੋਰਡਿੰਗ ਆਪਾਂ ਇਹਦੇ 'ਤੇ ਸੀਨ ਮਾਰਦੇ ਜਾਵਾਂਗੇ।
ਇੱਕ ਖਿੱਚ ਕੇ ਨਾ ਕਦੇ ਵੀ ਲਾਵੇ, ਨਾ ਕੱਪੜੇ ਨੂੰ ਖਿੱਚੇ ਨਾ ਪਾਈਪਿੰਗ ਨੂੰ, ਫਿਰ ਵਲ ਪੈ ਜਾਂਦੇ ਨੇ।
ਬਿਲਕੁਲ ਇੱਦਾਂ ਆਰਾਮ ਨਾਲ ਲਾਵੇ। ਅਤੇ ਬਾਕੀ ਜਿਹੜਾ ਇਹ ਸੂਟ ਆ, ਜਦੋਂ ਇਹ ਕੰਪਲੀਟ ਹੋ ਗਿਆ ਹੈ ਨਾ, ਇਹਦੀ ਵੀ ਆਪਾਂ ਤੁਹਾਨੂੰ ਵੀਡੀਓ ਪਾਵਾਂਗੇ, ਉਹ ਵੀਡੀਓ ਵੀ ਤੁਸੀਂ ਦੇਖਿਓ ਜ਼ਰੂਰ। ਅਤੇ ਇਸ ਵੀਡੀਓ ਦੇ ਸੰਬੰਧੀ ਵੀ ਆਪਾਂ ਨੇ ਹੈ ਨਾ ਅੱਡ ਰੰਗ ਦੀ ਚੁੰਨੀ ਨੂੰ ਅੱਡ ਰੰਗ ਦੇ ਸੂਟ ਨਾਲ ਕਿੱਦਾਂ ਮੈਚ ਕੀਤਾ, ਇਹਦੇ ਸੰਬੰਧੀ ਵੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਅਤੇ ਸਾਡੀ ਜਾਣਕਾਰੀ ਕਿੱਦਾਂ ਦੀ ਲੱਗੀ। ਅਤੇ ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਲਓ ਜੀ, ਇਹ ਆਪਾਂ ਨੇ ਲਗਾਤੀ ਪਾਈਪਿੰਗ ਦੋਨੋਂ ਸਾਈਡ
ਇਹ ਘੇਰਾ।
ਇਸ ਤਰ੍ਹਾਂ। ਹਾਂ, ਇਹ ਚਾਕ ਨੇਗੇ
ਓਕੇ।
ਤੇ ਇਸ ਤਰ੍ਹਾਂ ਬਣ ਗਿਆ ਇਹ ਸੂਟ। ਬਸ ਹੁਣ ਇਹਦੀ ਤਰਪਾਈ ਹੋ ਜੂਗੀ, ਤਰਪਾਈ ਹੋ ਕੇ ਫਿਰ ਬਾਕੀ ਵੀਡੀਓ ਆਪਾਂ ਦੂਜੇ ਉਹਦੇ 'ਚ ਪਾ ਦਾਂਗੇ ਸੂਟ ਦੀ।
ਹਾਂ, ਬਾਕੀ ਸੂਟ ਬਹੁਤ ਜ਼ਿਆਦਾ ਸੋਹਣਾ।
ਹੁਣ ਦੇਖੋ ਵੀ ਇਹਦੇ ਨਾਲ ਮੈਚਿੰਗ ਹੋ ਗਈ।
ਆਹ ਦੇਖੋ, ਹੋ ਗਈ ਨਾ ਆਪਣਾ ਮੈਚਿੰਗ ਹੈ ਨਾ, ਅੱਡ ਰੰਗ ਦੀ ਚੁੰਨੀ, ਅੱਡ ਰੰਗ ਦਾ ਸੂਟ ਆ ਆਪਣਾ। ਜਿਹੜੀ ਆਹ ਗੋਟਾ ਪੱਟੀ ਪਾਈਪਿੰਗ ਬਣਾ ਕੇ ਲਾਈ ਆ ਨਾ, ਇਹਨੇ ਦੋਨੇ ਚੀਜ਼ਾਂ ਦੀ ਕਰਤੀ ਮੈਚਿੰਗ।
ਇਹ ਤਾਂ ਦੋਨੋਂ ਸਾਈਡ ਲੈਤੀ ਜਾ ਸਕਦੀ ਚੁੰਨੀ, ਇਹ ਸਾਈਡ ਵੀ ਸਿੱਧੀ ਲੈਤੀ ਜਾ ਸਕਦੀ ਆ। ਮਤਲਬ ਕਈ ਵਾਰ ਆਪਣੇ ਚੁੰਨੀਆਂ ਬਣੀਆਂ ਹੋਈਆਂ ਹੁੰਦੀਆਂ ਨੇ ਵੀ ਇੱਕ ਸਾਈਡ ਪੁੱਠੀ ਲੱਗਦੀ ਹੁੰਦੀ ਆ ਉਹਦੀ, ਇਹਦੇ ਦੋਨੋਂ ਸਾਈਡਾਂ ਹੀ ਸਿੱਧੀਆਂ ਲੱਗਦੀਆਂ ਨੇ,
ਅੱਛਾ, ਦੋਨੋਂ ਚਾਹੇ ਆਪਾਂ ਆਹ ਗੋਟੇ ਵਾਲਾ ਪਾਸਾ ਲੈ ਲਈਏ ਨਾ, ਚਾਹੇ ਇੱਧਰ ਆਹ ਵਾਲਾ ਲੈ ਲਈਏ ਨਾ,
ਦੋਨੋਂ ਸਾਈਡਾਂ ਚੁੰਨੀ ਲੈਤੀ ਜਾ ਸਕਦੀ।
ਦੋਨੇ ਸਾਈਡਾਂ ਲੈਤੇ ਜਾਣਗੇ ਚੁੰਨੀ, ਮਤਲਬ ਕੋਈ ਪੁੱਠਾ ਨਹੀਂ ਹੈਗਾ, ਦੋਨੇ ਹੀ ਸਿੱਧੇ ਪਾਸੇ ਨੇ। ਤੁਸੀਂ ਦੱਸਿਓ ਜੀ ਤੁਹਾਨੂੰ ਇਹ ਤਰੀਕਾ ਕਿੱਦਾਂ ਦਾ ਲੱਗਿਆ। ਓਕੇ,
ਓਕੇ ਓਕੇ ਜੀ, ਓਕੇ। ਇਹ ਚੀਜ਼ ਬਣ ਗਈ।
ਧੰਨਵਾਦ ਜੀ ਸਾਡੀ ਸਾਰੀ ਵੀਡੀਓ ਦੇਖਣ ਦੇ ਲਈ। ਤੁਸੀਂ ਦੱਸਿਓ ਸਾਨੂੰ ਵੀ ਤੁਹਾਨੂੰ ਇਹ ਤਰੀਕਾ ਕਿੱਦਾਂ ਦਾ ਲੱਗਿਆ, ਅਤੇ ਬਾਕੀ ਅਸੀਂ ਤੁਹਾਡੇ ਲਈ ਹੋਰ ਵੀ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਅਤੇ ਜੇਕਰ ਕਿਸੇ ਭੈਣ ਭਰਾ ਦਾ ਕੋਈ ਕਮੈਂਟ ਹੁੰਦਾ ਜਾਂ ਮੰਨ ਕੇ ਚਲੋ ਕੋਈ ਜਾਣਕਾਰੀ ਲੈਣਾ ਚਾਹੁੰਦੇ ਨੇ, ਸਾਨੂੰ ਕਮੈਂਟ ਵਿੱਚ ਤੁਸੀਂ ਪੁੱਛ ਸਕਦੇ ਹੋ, ਆਪਾਂ ਉਸ ਵਿਸ਼ੇ ਉੱਤੇ ਤੁਹਾਡੇ ਲਈ ਵੀਡੀਓ ਬਣਾ ਦਾਂਗੇ। ਅਤੇ ਸਬਸਕ੍ਰਾਈਬ ਜ਼ਰੂਰ ਕਰਿਓ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਬੈਲ ਆਈਕਨ ਨੂੰ ਦੱਬਿਓ। ਅਤੇ ਇੰਨਾ ਕਹਿੰਦਾ ਹੋਇਆ ਮੈਂ ਤੁਹਾਡੇ ਤੋਂ ਵਿਦਾ ਲੈਣਾ। ਜੇਕਰ ਕੋਈ ਗਲਤੀ ਹੋਈ ਹੋਵੇ ਤਾਂ ਛੋਟਾ ਵੀਰ ਸਮਝ ਕੇ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ਼੍ਰੀ ਅਕਾਲ ਜੀ।